ਸ਼੍ਰੀ Anandpur sahib ਦੀਆਂ ਗਲੀਆਂ ਚੋਂ ਤੁਰੇ ਪਾਤਸ਼ਾਹ ਸਾਧ ਸੰਗਤ ਹੈ, ਛੋਹ ਮਿਲੀ ਉਹਨਾਂ ਨੂੰ। ਜਿੱਥੇ ਰੋਜ਼ ਸਾਹਿਬ ਜੀ ਪਵਿੱਤਰ ਚਰਨਾਂ ਦੀ ਛੋਹ ਦਿੰਦੇ ਸੀ, ਉਹ ਧਰਤੀ ਕਦਮ ਬੋਸੀ ਕਰਦੀ ਸੀ, ਮਹਾਰਾਜ ਦੇ ਚਰਨ ਚੁੰਮਦੀ ਸੀ, ਭਾਗਾਂ ਵਾਲੀ ਧਰਤੀ Anandpur sahib ਦੀ। ਤੇ ਅੱਜ ਸਾਰਿਆਂ ਨੂੰ ਪਤਾ ਸੀ, ਅੱਜ ਉਸ ਮਿੱਟੀ ਨੂੰ ਵੀ ਪਤਾ ਸੀ, ਮੇਰਾ ਖਾਵੰਦ, ਮੇਰਾ ਸਾਈਂ ਮੈਨੂੰ ਆਖਰੀ ਸਪਰਸ਼ ਸਰੀਰ ਕਰਕੇ ਦੇ ਕੇ ਰੁਖਸਤ ਹੋ ਰਿਹਾ। ਇਹ ਸੱਚੇ ਪਾਤਸ਼ਾਹ ਹਜ਼ੂਰ ਸੀਸ ਗੰਜ ਸਾਹਿਬ ਦੇ ਸਥਾਨ ਤੇ ਪਹੁੰਚੇ, ਜਿੱਥੇ ਹਜ਼ੂਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ। ਪਰਕਰਮਾ ਕੀਤੀਆਂ, ਅਰਦਾਸ ਕੀਤੀ, ਸੇਵਾ ਬਖਸ਼ੀ ਜੀ ਭਾਈ ਗੁਰਬਖਸ਼ ਸਿੰਘ ਜੀ ਨੂੰ। ਸਾਡਾ ਇਤਿਹਾਸ ਕਹਿੰਦਾ ਕਲਗੀਧਰ ਪਿਤਾ ਨੇ ਕਿਹਾ, ਭਾਈ ਗੁਰਬਖਸ਼ ਸਿੰਘ ਕਿਹਾ ਸੀ ਕੋਈ ਸਿੱਖ ਉੱਠੇ ਜਿਹੜਾ ਸੇਵਾ ਕਰੇ, ਤੇ ਸ਼ਬਦ ਵਰਤਿਆ ਦੀਵਾ ਬੱਤੀ ਜਗਾਵੇ। ਦੀਵਾ ਵਸਦੇ ਹੋਏ ਘਰਾਂ ਦੀ ਨਿਸ਼ਾਨੀ ਹੁੰਦੀ ਹੈ। ਜਿਹੜੇ ਰੈਵੀਨਿਊ ਦੇ ਸਿਸਟਮ ਨੂੰ ਜਾਣਦੇ ਹਨ, ਪਟਵਾਰੀਆਂ ਦੇ ਕਾਗਜ਼ਾਂ 'ਚ ਇੱਕ ਭਾਸ਼ਾ ਲਿਖੀ ਹੁੰਦੀ ਹੈ, ਜਿਹੜਾ ਪਿੰਡ ਕਾਗਜ਼ਾਂ 'ਚ ਬੋਲਦਾ ਹੋਵੇ ਪਰ ਵਸਦਾ ਨਾ ਹੋਵੇ, ਉਹਦੇ ਲਈ ਸ਼ਬਦ ਵਰਤਦੇ ਆ ਬੇਚਰਾਗ। ਮਤਲਬ ਇੱਥੇ ਚਿਰਾਗ ਨਹੀਂ ਜਗਦਾ, ਦੀਵਾ ਨਹੀਂ ਜਗਦਾ। ਹਜ਼ੂਰ ਕਹਿੰਦੇ ਵੀ ਦੀਵਾ ਬੱਤੀ ਕਰਨੀ ਹੈ, ਮਤਲਬ ਇਹ ਧਰਤੀ ਉੱਜੜਨੀ ਨਹੀਂ, ਇੱਥੇ ਦੀਵਾ ਜਗਦਾ ਰਹਿਣਾ।